ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੱਜਣੋ, ਰਿਕੁਐਸਟ ਬੇਨਤੀ ਤੁਹਾਡੇ ਅਗਾੜੀ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ, ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਹੈ। ਸੱਜਣੋ, ਬਾਈ ਸਰਵਨ ਕੋਲ ਪਹੁੰਚੇ ਆ ਤੇ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਵੈੜ ਆ ਤੇ ਮਗਰ ਜਿਹੜੀ ਵੱਛੀ ਆ ਨਾ ਸੱਜਣੋ, ਗਿਰ ਨਸਲ ਦੀ ਪਿਓਰ ਆ।
ਪਿਓਰ ਜਾਈ
ਠੀਕ ਹੈ ਜੀ, ਬਾਕੀ ਤਾਜੀ ਸੂਈ ਸਵਾਈ ਆ। ਬਾਕੀ ਕਰਦੇ ਆ ਗੱਲਬਾਤ, ਐਂਡ ਤੱਕ ਫਰਜ਼ ਸਮਝ ਕੇ ਬਣੇ ਰਹੋ ਜਰੂਰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ ਜੀ, ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਜੀ, ਐ ਆਨੰਦ ਭੱਜੇ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਬਾਈ ਜੀ ਨੋਟ।
ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਮੋਬਾਈਲ ਨੰਬਰ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੂਏ ਦੀ ਗੱਲ ਕਰੀਏ ਕਿੰਨਵਾਂ ਹੋਊਗੀ?
ਪਹਿਲੇ ਸੂਏ ਵੱਛੀ ਆ, ਪਰਸੋਂ ਦੀ ਸੂਈ, ਪਰਸੋਂ ਰਾਤ ਦੀ ਸੂਈ ਜੀ।
ਅੱਛਾ, ਠੀਕ ਆ।
ਆ ਗਿੱਲਾ ਨਾੜੂ ਬਿਲਕੁਲ ਨਾਲ ਹੀ ਹਾਜ਼ਰ ਆ।
ਲਓ ਜੀ, ਪਲੂਣ ਹੀ ਹੋਊਗੀ ਫਿਰ ਜੀ।
ਪਿਓਰ ਪਲੂਨ ਜੀ, ਪਲੂਨ
ਬਾਕੀ ਪੱਕ ਗਈ ਚ ਦੂਜਾ ਸੂਆ ਅਸੀਂ ਕਹਿੰਦੇ ਆ ਸ਼ਾਇਦ ਦੂਜਾ ਹੋਵੇ।
ਪਾ ਕੇ ਸੂਈ ਆ। ਬਾਕੀ ਠੰਡੀ ਠੁੰਡੀ ਬੇਸ ਦੀ ਆਪਾਂ ਚਵਾਈ ਵੀ ਕਰਾ ਦੇਣੀ ਆ।
ਅੱਛਾ, ਕਿੰਨਾ ਕੁ ਬੌਲਾ ਹੋਊਗਾ?
ਹਾਂਜੀ ਹਾਂਜੀ। ਬੋਲਾ ਤੁਸੀਂ ਉਹ ਵੱਧ ਲੀਟਰ ਵਾਲਾ ਚੌਦਾਂ ਲੀਟਰ ਮੰਨ ਕੇ ਚੱਲੋ, ਵਿਖਾਲੇ ਵਾਲਾ ਜ਼ਿਆਦਾ ਵਾ।
ਫਿਰ ਦੁੱਧ ਜ਼ਿਆਦਾ ਕਰ ਜੂਗੀ ਨਾ।
ਦੁੱਧ ਅਠਾਰਾਂ ਪਲੱਸ ਵਾਲੀ ਆ ਜੀ।
ਵਾਹ ਵਾਹ, ਮਗਰ ਵੱਛੀ ਪਿਓਰ ਗੇਰ ਆ ਗਈ ਨਾ, ਨਾੜੂਆ ਨਾਲ ਏ।
ਹਾਂਜੀ ਹਾਂਜੀ, ਆਪਾਂ ਚਵਾਈ ਕਰ। ਹਾਂਜੀ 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 ਹਾਂਜੀ।
ਤੇ ਚਲੋ ਤੋਰ ਦੋ ਵੈੜ ਨੂੰ। ਸੱਜਣੋ, ਥਣ ਥੁਣ ਬਹੁਤ ਸੋਹਣਾ ਲੱਗਾ ਤੇ ਵੱਛੀ ਪੈ ਗਈ ਤੇ ਪਸਮ ਹੀ ਆਈ ਜਗ੍ਹਾ। ਠੀਕ ਆ, ਹਾਂ ਚਲੋ ਕੋਈ ਨਹੀਂ।
ਬੱਦਲ ਨਹੀਂ ਤਾਂ ਹੀ ਦਿਆਣਾ ਮੈਂ।
ਅੱਗੇ ਬੱਚਾ ਜਦੋਂ ਬੱਝਾ ਹੋਵੇ ਨਾ, ਇਹਨਾਂ ਨੇ ਮਾੜਾ ਜਿਹਾ ਮੂੰਹ ਲੱਗ ਗਿਆ ਨਾ ਟਾਈਮ ਤੇ ਪਸਮ ਪੈਣਾ।
ਉਹ ਫੜੀ ਬੱਛੀ, ਬੱਛੀ ਫੜੀ
ਲਓ ਜੀ, ਤੋਰ ਦੋ ਬਾਈ ਜੀ, ਪਰਾਂ ਤੋਰੋ।
ਆਹ ਬੱਛੀ ਲੈ ਜਾਓ।
ਵੱਛੀ ਖੁੱਲ ਗਈ ਇਹਦੇ, ਕੋਈ ਨਹੀਂ ਫੜ ਲਓ। ਸੱਜਣੋ, ਸ਼ਾਮ ਦਾ ਟਾਈਮ ਹੋ ਗਿਆ ਤੇ ਹੂੰ
ਬੱਛੀ ਬੰਨ੍ਹ ਦੇ ਉਹਦੇ ਨਾਲ ਬੰਦ।
ਥਣ ਬਹੁਤ ਚੰਗਾ ਲੱਗਾ, ਚਵਾਈ ਵੀ ਚੰਗੀ ਹੋਊਗੀ। ਲਓ ਜੀ, ਕੱਦ ਵੱਡਾ ਜੀ, ਵੱਡੇ ਢਾਂਚੇ ਦੇ ਵਿੱਚ ਹਨਾ।
ਫੁੱਲ ਵੱਡੇ ਢਾਂਚੇ ਦੀ ਵੈੜ ਹੈ ਜੀ ਬੱਛੀ ਤੋਂ ਬੰਨ ਕੇ।
ਹੂੰ ਬੰਦ ਬਾਈ। ਤੇ ਬਾਈ ਜੀ ਫਿਰ ਕੀਮਤ?
ਕੀਮਤ ਭਾਜੀ ਮੁੱਲ ਤਾਂ ਪੈਂਹਠ ਹਜ਼ਾਰ ਰੱਖਿਆ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜੀ।
ਅੱਛਾ, ਕਿੰਨਾ ਕੁ ਜੀ?
ਦੋ ਹਜ਼ਾਰ ਛੱਡ ਦਾਂਗੇ ਜੀ।
ਦੋ ਨਹੀਂ ਜ਼ਿਆਦਾ ਕਰ ਦਈਏ।
ਚਲੋ ਤਿੰਨ ਛਡਾ ਲਓ, ਤਿੰਨ ਛਡਾ ਲਓ।
ਹਾਂਜੀ, ਤਿੰਨ ਨਹੀਂ, ਪੂਰੇ ਸੱਠ ਦੀ ਨਾ ਨਾ ਕਰ ਦਈਏ।
ਹਾਂਜੀ। ਇਹ ਬਾਹਠ ਹਜ਼ਾਰ ਦੀ ਕਰੀਏ, ਸੱਠ ਦੇ ਸੂਤਰ ਨਹੀਂ ਆਉਂਦਾ।
ਨਹੀਂ ਦੇ ਦਈਏ, ਦੇ ਦਈਏ ਜਾਂ
ਵੱਛੀ ਚੰਗੀ ਆ, ਇਹੋ ਜਿਹੇ ਪੰਜਾਹ ਪੰਜਾਹ ਵਾਲੀ ਨਹੀਂ, ਛੋਟੀ ਨਹੀਂ ਆ। ਵੇਖੋ ਹਾਈਟ ਵੇਖੋ, ਠੰਡੀ ਠੁੰਡੀ ਬੇਸ ਵਾਲੀ।
ਮੰਨਦੇ ਆ ਵੱਡੇ ਕਰਦੀ ਆ। ਚੱਲ ਕੋਈ ਲੈ ਜਾਓ
ਚਲੋ ਦੇਤੀ, ਦੇਤੀ ਹੋ ਗਈ ਪੂਰੇ ਸੱਠ ਦੀ। ਬਾਕੀ ਛੋਟ ਛੱਪਾ ਸੌ ਪੰਜਾਹ ਹੀ ਕਰਾਂਗੇ ਜੀ।
ਪੂਰੇ ਸੱਠ ਦੀ। ਚਲੋ ਠੀਕ ਹੈ ਬਾਈ ਜੀ।
ਹਾਂਜੀ ਹਾਂ।
ਸੱਜਣੋ, ਖਰੀਦਦਾਰੀ ਕਰਿਓ ਤੇ ਚਵਾਈ ਦੀ ਵੀਡੀਓ ਵੀ ਤੁਹਾਨੂੰ ਵਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ।